ਜੇਕਰ ਔਲਾਦਾਂ ਇਹੋ ਜਿਹੀਆਂ ਹੁੰਦੀਆਂ ਨੇ ਤਾਂ ਐਦੂੰ ਤਾਂ ਮਾਵਾਂ ਬਾਂਝ ਹੀ ਚੰਗੀਆਂ ਨੇ। ਆਹ ਇੱਕ ਪੁੱਤ ਦੀ ਘਟੀਆ ਕਰਤੂਤ ਦੇਖੋ, ਜਿਹਨੇ ਆਪਣੀ ਮਾਂ ਤੇ ਇੰਨਾ ਜ਼ਿਆਦਾ ਤਸ਼ੱਦਦ ਕੀਤਾ। ਕੱਲੇ ਪੁੱਤ ਨੇ ਹੀ ਕਿਉਂ, ਸਾਰੇ ਟੱਬਰ ਨੇ ਹੀ ਮਾਂ ਤੇ ਇੰਨਾ ਜ਼ਿਆਦਾ ਤਸ਼ੱਦਦ ਕੀਤਾ ਕਿ ਮਾਂ ਦਾ ਕੁੱਟ-ਕੁੱਟ ਕੇ ਬੁਰਾ ਹਾਲ ਕੀਤਾ ਪਿਆ। ਸਾਰਾ ਮੂੰਹ ਮਾਂ ਦਾ ਨੀਲਾ ਹੋਇਆ ਪਿਆ, ਅੱਖਾਂ ਨੀਲੀਆਂ ਹੋਈਆਂ ਪਈਆਂ, ਪੂਰੇ ਮੂੰਹ ਤੇ ਕੁੱਟ ਦੇ ਮੁੱਕਿਆਂ ਦੇ ਨਿਸ਼ਾਨ ਨੇ। ਮਾਂ ਦੀਆਂ ਬਾਹਾਂ ਤੱਕ ਮਰੋੜੀਆਂ ਗਈਆਂ, ਇੱਕ ਬਾਂਹ ਪੂਰੀ ਤਰ੍ਹਾਂ ਟੁੱਟੀ ਪਈ ਆ, ਹੱਡੀ ਨਿਕਲੀ ਪਈ ਆ ਬਾਂਹ ਦੀ। ਤੇ ਨਾਲ ਨਾਲ ਮਾਂ ਦੇ ਚੂਕਣੇ ਤੇ ਵੀ ਲੱਤਾਂ ਮਾਰੀਆਂ ਗਈਆਂ। ਮਾਂ ਤਾਂ ਵਿਚਾਰੀ ਮੰਜੇ ਤੇ ਬੈਠੀ ਆ, ਵਾਕਰ ਨਾਲ ਵੀ ਹੁਣ ਤੁਰਨ ਜੋਗੀ ਉਹ ਰਹਿ ਨਹੀਂ ਗਈ। ਮਾਂ ਨੂੰ ਫੜ ਫੜ ਕੇ ਘੜੀਸਿਆ ਧੂਹਿਆ ਗਿਆ, ਇੰਨੀ ਬੁਰੀ ਤਰ੍ਹਾਂ ਮਾਂ ਦੀ ਕੁੱਟਮਾਰ ਕੀਤੀ ਗਈ। ਇੱਕ ਕੇਸ ਜਿਹੜਾ ਮਨੁੱਖਤਾ ਸੇਵਾ ਸੁਸਾਇਟੀ ਗੁਰਪ੍ਰੀਤ ਵੀਰ ਹੋਰਾਂ ਕੋਲੇ ਆਇਆ, ਵੀਰ ਹੋਰੀਂ ਰਾਏਕੋਟ ਤੋਂ ਇੱਕ ਮਾਂ ਨੂੰ ਲੈਣ ਗਏ, ਜਿੱਥੇ ਉਹ CCTV footage ਦਿਖਾਉਂਦੇ ਨੇ ਸਾਰਿਆਂ ਦੇ ਵਿੱਚ ਕਿ ਆਹ ਦੇਖ ਲਓ, ਇੱਕ ਪੁੱਤ ਨੇ ਆਪਣੀ ਮਾਂ ਨੂੰ ਕਿੰਨੇ ਵਾਰ ਕੁੱਟਿਆ, ਕਿੰਨਾ ਜ਼ਿਆਦਾ ਤਸ਼ੱਦਦ ਕੀਤਾ। ਜੇਕਰ ਅਸੀਂ ਉਹ ਵੀਡੀਓ ਦੇਖਦੇ ਹਾਂ ਨਾ, ਤਾਂ ਲਾਜ਼ਮੀ ਆ, ਮੈਂ ਦੇਖਿਆ, ਮੈਨੂੰ ਰੋਣਾ ਆਇਆ। ਜੇ ਤੁਸੀਂ ਦੇਖੋਗੇ, ਤੁਹਾਨੂੰ ਵੀ ਉਸ ਮਾਂ ਦੀ ਹਾਲਤ ਦੇਖ ਕੇ ਨਾ ਰੋਣਾ ਆਊਗਾ। ਦੋਸਤੋ, ਬੇਨਤੀ ਹੈ ਕਿ ਜੇਕਰ ਤੁਹਾਨੂੰ ਇਹ ਗੱਲ ਸਹੀ ਲੱਗੇ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰੀ ਚੱਲਿਓ। ਜਦੋਂ ਗੁਰਪ੍ਰੀਤ ਵੀਰ ਜਾ ਕੇ ਮਾਂ ਨੂੰ ਪੁੱਛਦਾ ਨਾ, ਤਾਂ ਮਾਂ ਕਹਿੰਦੀ, "ਛੱਡ ਪੁੱਤ, ਜਿਹੜਾ ਕੁਛ ਮੇਰੇ ਕਰਮਾਂ ਵਿੱਚ ਸੀ ਉਹ ਮੈਨੂੰ ਮਿਲ ਗਿਆ।" ਹਲੇ ਵੀ ਮਾਂ ਆਪਣੇ ਉਸ ਪੁੱਤ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਆ। ਤੇ ਮਾਂ ਦੀ ਉਮਰ ਕਿੰਨੀ ਆ? 80-85 ਸਾਲ ਦੀ ਉਹ ਬਜ਼ੁਰਗ ਔਰਤ ਆ, ਜਿਹਨੂੰ ਇੰਨੇ ਬੁਰੇ ਤਰੀਕੇ ਦੇ ਨਾਲ ਕੁੱਟਿਆ ਗਿਆ। ਪੁੱਤ ਵੱਲੋਂ ਵੀ ਕੁੱਟਿਆ ਗਿਆ। ਪੁੱਤ ਨੇ ਤਾਂ ਲਗਾਤਾਰ ਹੀ ਕਿੰਨੇ ਵਾਰ ਆਪਣੀ ਮਾਂ ਨੂੰ ਕੁੱਟਿਆ। ਤੇ ਛੋਟੇ ਛੋਟੇ ਉਹਦੇ ਪੋਤੇ ਨੇ ਬਜ਼ੁਰਗ ਮਾਂ ਦੇ, ਉਹ ਵੀ ਇੱਕ ਵੀਡੀਓ ਦਿਖਾਈ ਦਿੰਦੀ ਆ ਵਿੱਚ। ਤੁਸੀਂ ਜਦੋਂ ਦੇਖੋਗੇ ਨਾ, ਮਨੁੱਖਤਾ ਸੇਵਾ ਸੁਸਾਇਟੀ ਦਾ ਪੇਜ ਖੋਲ੍ਹ ਕੇ ਸਾਰੀ ਵੀਡੀਓ ਪਈ ਆ, ਤਾਂ ਤੁਸੀਂ ਦੇਖੋਗੇ ਨਿੱਕੇ ਨਿੱਕੇ ਪੋਤੇ ਆ, ਗੁਰਪ੍ਰੀਤ ਵੀਰ ਵੀਡੀਓ ਵਿਖਾਉਂਦਾ, ਉਹ ਵੀ ਮਾਂ ਨੂੰ ਘੜੀਸੀ ਫਿਰਦੇ ਆ। ਮਾਂ ਦਾ ਕਹਿਣਾ ਹੈ ਕਿ ਮੇਰੀ ਨੂੰਹ ਨੇ ਵੀ ਮੈਨੂੰ ਥੱਪੜ ਮਾਰੇ। ਜਦੋਂ ਮਾਂ ਕਹਿੰਦੀ ਹੈ ਕਿ ਹਾਂ ਵੀ, ਜਦੋਂ ਗੁਰਪ੍ਰੀਤ ਵੀਰ ਪੁੱਛਦਾ ਕਿ ਮਾਂ, ਤੈਨੂੰ ਤੇਰੀ ਨੂੰਹ ਨੇ ਵੀ ਕਦੇ ਕੁੱਟਿਆ? ਤਾਂ ਉਹ ਪਹਿਲਾਂ ਵਿਚਾਰੀ ਦੱਸਦੀ ਨਹੀਂ ਤੇ ਫਿਰ ਕਹਿੰਦੀ ਆ, ਹਾਂ ਵੀ ਇਹਨੇ ਵੀ ਮੇਰੇ ਥੱਪੜ ਮਾਰੇ। ਤਾਂ ਨੂੰਹ ਕਹਿੰਦੀ, ਮੈਂ ਤਾਂ ਕਦੇ ਨਹੀਂ ਕੁੱਟਿਆ, ਇਹਦੀ ਧੀ ਨੇ ਇਹਨੂੰ ਕੁੱਟਿਆ। ਤਾਂ ਜਦੋਂ ਗੁਰਪ੍ਰੀਤ ਵੀਰ ਨੇ ਪੁੱਛਿਆ ਕਿ ਤੇਰੀ ਧੀ ਨੇ ਵੀ ਮਾਂ ਤੈਨੂੰ ਕੁੱਟਿਆ? ਤਾਂ ਮਾਂ ਕਹਿੰਦੀ, ਹਾਂ, ਇੱਕ ਵਾਰ ਉਹਨੇ ਵੀ ਮੈਨੂੰ ਕੁੱਟਿਆ, ਉਹਨੇ ਵੀ ਮੇਰੇ ਥੱਪੜ ਲਾਏ। ਹੱਦ ਹੋ ਗਈ ਆ। 85 ਸਾਲ ਦੀ ਮਾਂ, ਮਾਂ ਨੇ ਤੁਹਾਨੂੰ ਸਾਰਿਆਂ ਨੂੰ ਰਲ ਕੇ ਸਾਂਭਿਆ, ਪਾਲਿਆ, ਤੇ ਤੁਸੀਂ ਮਾਂ ਨੂੰ ਕੁੱਟਦੇ। ਜੇ ਪੁੱਛਿਆ ਮਾਂ ਨੂੰ ਵੀ ਮਾਂ ਤੈਨੂੰ ਕਿਉਂ ਕੁੱਟਿਆ, ਕਾਹ ਤੋਂ ਮਾਰਿਆ, ਕੀ ਕਾਰਨ ਰਿਹਾ? ਤਾਂ ਮਾਂ ਦਿਖਾਉਂਦੀ ਇੱਕ ਗਲਾਸ ਚੁੱਕ ਕੇ, ਜਿਹੜਾ ਉਹਦੇ ਕੋਲੇ ਉਵੇਂ ਹੀ ਪਿਆ ਸੀ। ਕਹਿੰਦੀ ਵੀ ਪੁੱਤ, ਆ ਜਿਵੇਂ ਹੁਣ ਗਲਾਸ ਪਿਆ ਮੇਰੇ ਕੋਲੇ, ਐਵੇਂ ਹੀ ਇੱਕ ਦਿਨ ਕਹਿੰਦੀ ਮੇਰੇ ਕੋਲ ਗਲਾਸ ਪਿਆ ਸੀ, ਤਾਂ ਮੈਂ ਤਾਂ ਰੱਖਣ ਦੀ ਬਜਾਏ ਆਪਣੇ ਕੋਲੇ ਹੀ ਬੈੱਡ ਤੇ ਮੂਧਾ ਮਾਰ ਲਿਆ। ਇਹਦੇ ਤੋਂ ਗੁੱਸੇ 'ਚ ਆ ਕੇ ਮੇਰੇ ਪੁੱਤ ਨੇ ਮੈਨੂੰ ਕੁੱਟਿਆ। ਤਾਂ ਦੂਜੇ ਪਾਸੇ ਪੁੱਤ ਦਾ ਕਹਿਣਾ, ਨਾ ਜੀ, ਮੇਰੀ ਮਾਂ ਤਾਂ ਗਾਲਾਂ ਕੱਢਦੀ। ਉਹ ਇੱਕ ਵੀਡੀਓ ਵਿਖਾਉਂਦਾ, ਕਹਿੰਦਾ ਕਿ ਆ ਮੇਰੀ ਮਾਂ ਤਾਂ ਸਾਨੂੰ ਗਾਲਾਂ ਕੱਢਦੀ ਸੀ ਤਾਂ ਕਰਕੇ। ਪਹਿਲੀ ਗੱਲ ਤਾਂ ਜੇ ਮਾਂ ਨੇ ਕੋਈ ਗਾਲ ਕੱਢ ਵੀ ਦਿੱਤੀ ਤਾਂ ਫੇਰ ਕਿੱਡੀ ਕੁ ਗੱਲ ਆ। ਕਹਿੰਦੇ ਮਾਂ ਪਿਓ ਦੀਆਂ ਗਾਲ੍ਹਾਂ ਦੇਸੀ ਘਿਓ ਦੀਆਂ ਨਾਲਾਂ। ਫਿਰ ਕੀ ਹੋ ਗਿਆ, ਸਾਡੇ ਮਾਂ ਪਿਓ ਨੇ ਸਾਨੂੰ ਪਾਲਿਆ, ਜੇ ਉਹਨਾਂ ਨੇ ਕੋਈ ਝਿੜਕ ਝੰਬ ਸਾਨੂੰ ਕਰ ਵੀ ਦਿੱਤੀ ਤਾਂ ਫਿਰ ਕਿੱਡੀ ਕੁ ਗੱਲ ਆ। ਪਰ ਜੇਕਰ ਉਹਨੇ ਤੁਹਾਨੂੰ ਕੁਝ ਕਿਹਾ ਤਾਂ ਉਹ ਇੱਕ ਦਿਨ ਦੀ ਘਟਨਾ ਤੁਹਾਡੇ ਸਾਹਮਣੇ ਤਾਂ ਜਦੋਂ ਤੁਸੀਂ ਦੇਖੋਗੇ CCTV footage ਤਾਂ ਕਿੰਨੇ ਵਾਰ ਦੀ ਆ ਕਿ ਉਹਨਾਂ ਨੇ ਮਾਂ ਨੂੰ ਕੁੱਟਿਆ। ਜਿਹੜੇ ਛੋਟੇ ਛੋਟੇ ਪੋਤੇ ਆ, ਜਿਨ੍ਹਾਂ ਨੂੰ ਮਾਂ ਨੇ ਫੇਰ ਬਚਾਉਣ ਦੀ ਕੋਸ਼ਿਸ਼ ਕੀਤੀ ਕਿ ਇਹਨਾਂ ਨੇ ਤਾਂ ਮੈਨੂੰ ਕਦੇ ਨਹੀਂ ਕੁਝ ਕਿਹਾ, ਉਹ ਵੀ ਉਹਨੂੰ ਘੜੀਸੀ ਫਿਰਦੇ ਆ। ਖੈਰ, ਉਹ ਤਾਂ ਛੋਟੇ ਛੋਟੇ ਬੱਚੇ ਨੇ ਨਾ, ਉਹਨਾਂ ਦਾ ਤਾਂ ਕਸੂਰ ਵੀ ਕੀ ਆ? ਉਹ ਤਾਂ ਜਿਹੜਾ ਕੁਛ ਵੱਡਿਆਂ ਨੂੰ ਕਰਦਿਆਂ ਨੂੰ ਦੇਖਦੇ ਆ, ਜਿਹੜਾ ਕੁਛ ਉਹਨਾਂ ਨੇ ਆਪਣੇ ਮਾਂ ਪਿਓ ਨੂੰ ਕਰਦੇ ਦੇਖਿਆ, ਉਹਨਾਂ ਨੇ ਤਾਂ ਉਹੀ ਕਰਨਾ। ਪਰ ਆਪਦੇ ਪੁੱਤਾਂ ਧੀਆਂ ਤੋਂ ਤਾਂ ਉਹ ਐਂ ਉਮੀਦ ਕਰਨਗੇ ਵੀ ਸਾਡੇ ਪੁੱਤ ਧੀਆਂ ਤਾਂ ਸਾਨੂੰ ਚੰਗਾ ਸਾਂਭਣ, ਸਾਨੂੰ ਚੰਗਾ ਪਾਲਣ, ਤੇ ਆਪ ਮਾਂ ਪਿਓ ਦੀ ਕੀ ਦੁਰਦਸ਼ਾ ਕਰਦੇ ਆ, ਤੇ ਜਿਹੜਾ ਕੁਛ ਦੇਖਦੇ ਆ ਉਹ ਬੱਚੇ ਵੀ, ਉਹਨਾਂ ਨੇ ਵੀ ਉਹੀ ਕੁਛ ਕਰਨਾ। ਇੰਨੀ ਬੁਰੀ ਹਾਲਤ ਉਹਨਾਂ ਨੇ ਮਾਂ ਦੀ ਕੀਤੀ। ਜਦੋਂ ਇਹ ਆਪ ਛੋਟਾ ਜਿਹਾ ਹੋਊਗਾ, ਕਿੰਨਾ ਤੰਗ ਕਰਦਾ ਹੋਊਗਾ ਮਾਂ ਨੂੰ। ਪਹਿਲਾਂ ਤਾਂ ਵੇਖੋ ਨਾ ਕਿ ਸਾਡੇ ਮਾਂ-ਬਾਪ ਸਾਨੂੰ ਕਿਵੇਂ ਸਾਂਭਦੇ ਆ। ਮਾਂ ਜਦੋਂ ਬੱਚਾ ਪੈਦਾ ਕਰਦੀ, ਪਹਿਲਾਂ ਉਹਨੂੰ 9 ਮਹੀਨੇ ਆਪਦੇ ਪੇਟ 'ਚ ਰੱਖਦੀ ਆ, ਫਿਰ ਖੁਦ ਮੌਤ ਨਾਲ ਲੜ ਕੇ ਬੱਚੇ ਨੂੰ ਜਨਮ ਦਿੰਦੀ ਆ, ਤੇ ਫਿਰ ਉਹਦਾ ਗੂੰ ਮੂਤ ਸਾਰਾ ਮਾਂ ਹੀ ਕਰਦੀ ਆ। ਉਹ ਵਾਰ-ਵਾਰ ਉਹ ਬਾਥਰੂਮ ਕਰਦਾ, ਉਹਨੂੰ ਸਾਫ਼ ਕਰਦੀ ਆ, ਉਹਦੀ ਟਾਇਲਟ ਸਾਫ਼ ਕਰਦੀ ਆ ਮਾਂ। ਸਾਰਾ ਕੁਛ ਮਾਂ ਹੀ ਕਰਦੀ ਆ। ਮਾਂ ਖੁਦ ਗਿੱਲੇ ਤੇ ਪੈ ਕੇ ਸੁੱਕੇ ਤੇ ਉਹਨੂੰ ਪਾਉਂਦੀ ਆ। ਤੇ ਇਹ ਵੀਰ ਨਾਲ ਵੀ ਐਵੇਂ ਕੀਤਾ ਹੋਊਗਾ, ਇਹ ਵੀ ਰੁੱਸ ਰੁੱਸ ਬਹਿੰਦਾ ਹੋਊਗਾ ਕਿ ਮੈਨੂੰ ਆਹ ਚੀਜ਼ ਚਾਹੀਦੀ ਆ, ਆਹ ਚੀਜ਼ ਚਾਹੀਦੀ ਆ। ਮਾਂ ਨੇ ਤਾਂ ਇਹਨੂੰ ਕਦੇ ਨਹੀਂ ਕੁੱਟਿਆ ਹੋਣਾ, ਮਾਂ ਨੇ ਤਾਂ ਨਾ ਹੀ ਉਹਨੂੰ ਘਰੋਂ ਕੱਢਿਆ, ਮਾਂ ਨੇ ਤਾਂ ਉਹਦੀ ਹਰ ਖੁਆਇਸ਼ ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਹੋਊਗੀ। ਫਿਰ ਇਹ ਮਾਂ ਤਾਂ ਵਿਚਾਰੀ ਇਹ ਕਹਿੰਦੀ ਕਿ ਮੇਰੇ ਘਰ ਵਾਲਾ ਫੌਜੀ ਆ, 13,000 ਰੁਪਈਆ ਪੈਨਸ਼ਨ ਲੈਂਦੀ ਆ। ਜਿਹੜਾ ਇਹ ਮੁੰਡਾ, ਇਹਦੇ ਪਿਤਾ ਦੀ ਮੌਤ ਹੋਈ ਆ, ਮਾਂ ਦੇ ਘਰ ਵਾਲੇ ਦੀ ਮੌਤ ਹੋਈ ਆ, 13,000 ਰੁਪਈਆ ਮਾਂ ਪੈਨਸ਼ਨ ਲੈਂਦੀ ਆ। ਕਹਿੰਦੀ ਮੈਂ ਤਾਂ ਕਦੇ ਵੀ ਨਹੀਂ ਵਰਤੇ, ਮੈਂ ਤਾਂ ਉਹ ਵੀ ਸਾਰੇ ਪੈਸੇ ਇਹਨਾਂ ਨੂੰ ਹੀ ਦਿੰਨੀ ਆ। ਤੇ ਗੁਰਪ੍ਰੀਤ ਵੀਰ ਕਹਿੰਦਾ ਹੈ ਕਿ ਜਦੋਂ ਮਾਂ ਤੂੰ ਪੈਨਸ਼ਨ ਲੈਣ ਜਾਨੀ ਆ ਤੇ ਤੇਰਾ ਮੂੰਹ ਨੀਲਾ ਹੋਇਆ ਵੇਖ ਕੇ ਉੱਥੇ ਕੋਈ ਤੈਨੂੰ ਪੁੱਛਦਾ ਨਹੀਂ ਕਿ ਮਾਂ ਇਹ ਕਿਵੇਂ ਹੋ ਗਿਆ? ਤਾਂ ਮਾਂ ਵਿਚਾਰੀ ਚੁੱਪ ਕਰ ਗਈ। ਆਂਢ ਗੁਆਂਢ ਦੱਸਦਾ ਕਿ ਇਹ ਤਾਂ ਕਦੇ ਬਜ਼ੁਰਗ ਔਰਤ ਘਰੋਂ ਬਾਹਰ ਵੀ ਨਹੀਂ ਨਿਕਲੀ, ਕਦੇ ਨਹੀਂ ਨਿਕਲੀ, ਕਿਸੇ ਨੂੰ ਦੁੱਖ ਨਹੀਂ ਦੱਸਿਆ। ਤੇ ਹਲੇ ਵੀ ਮਾਂ ਕਹਿੰਦੀ ਕਿ ਮਾਂ ਵਿਚਾਰੀ ਸ਼ਰਮ ਦੀ ਮਾਰੀ ਕਿ ਸਾਡੇ ਘਰ ਦੀ ਬੇਇੱਜ਼ਤੀ ਨਾ ਹੋਵੇ, ਕਿਸੇ ਨੂੰ ਕੁਝ ਪਤਾ ਨਾ ਲੱਗੇ, ਉਹ ਅੰਦਰੇ ਅੰਦਰ ਹੀ ਕੁੱਟਾਂ ਖਾਈ ਜਾਂਦੀ ਆ, ਸਾਰਾ ਕੁਝ ਸਹੀ ਜਾਂਦੀ ਆ। ਤੇ ਜਿਵੇਂ ਵਿੱਚ ਇਹ ਵੀ ਦੱਸਿਆ ਗਿਆ ਵੀ ਧੀ ਨੇ ਵੀ ਇੱਕ ਵਾਰ ਥੱਪੜ ਮਾਰੇ ਉਹਦੇ, ਮਾਂ ਦਾ ਕਹਿਣਾ ਕਿ ਇੱਕ ਵਾਰ ਮੈਨੂੰ ਮੇਰੀ ਧੀ ਨੇ ਵੀ ਕੁੱਟਿਆ। ਇਹ ਵੀ ਬਹੁਤ ਸ਼ਰਮਨਾਕ ਗੱਲ ਆ ਨਾ ਕਿ ਯਾਰ ਸਾਰੇ ਹੀ ਰਲ ਕੇ ਤੁਸੀਂ ਸਾਰੇ ਹੀ, ਧੀ ਨੇ ਵੀ ਕੁੱਟ ਲਿਆ, ਨੂੰਹ ਨੇ ਵੀ ਕੁੱਟ ਲਿਆ, ਪੁੱਤ ਨੇ ਵੀ ਕੁੱਟ ਲਿਆ, ਪੋਤੇ ਵੀ ਨਿੱਕੇ ਨਿੱਕੇ ਹੈਗੇ ਆ, ਉਹ 10-10, 12-12 ਸਾਲਾਂ ਦੇ ਹੋਣਗੇ, ਉਹ ਵੀ ਮਾਂ ਨੂੰ ਘੜੀਸੀ ਫਿਰਦੇ ਆ। ਕਿੰਨੀ ਸ਼ਰਮਨਾਕ ਗੱਲ ਆ ਸਾਡੇ ਪੰਜਾਬ ਦੀ ਧਰਤੀ ਤੇ। ਰਾਏਕੋਟ ਦੀ ਇਹ ਘਟਨਾ ਦੱਸੀ ਜਾ ਰਹੀ ਆ। ਰਾਏਕੋਟ ਦੇ ਵਿੱਚ ਬੈਂਕ ਕਲੋਨੀ ਰਾਏਕੋਟ ਦੇ ਅੰਦਰ ਕੋਈ ਬਰਨਾਲਾ ਰੋਡ ਤੇ ਉੱਥੇ ਇਹ ਪਰਿਵਾਰ ਰਹਿੰਦਾ। ਕਿੰਨੀ ਕਿੰਨੀ ਸ਼ਰਮਨਾਕ ਗੱਲ ਆ।
ਕਿ ਮਾਂ ਨੇ ਤੁਹਾਨੂੰ ਸਾਰਿਆਂ ਨੂੰ ਸਾਂਭਿਆ ਤੇ ਤੁਸੀਂ ਰਲ ਕੇ ਇੱਕ ਮਾਂ ਨਹੀਂ ਸਾਂਭ ਸਕੇ। ਇੱਕ ਦੂਜੇ ਨੂੰ ਸਾਰੇ ਕਹੀ ਜਾਂਦੇ ਆ, ਇਹਨੇ ਵੀ ਕੁੱਟਿਆ, ਇਹਨੇ ਵੀ ਕੁੱਟਿਆ। ਤੁਸੀਂ ਕੋਈ ਵੀ ਨਹੀਂ ਸੀ ਰੋਕਣ ਵਾਲਾ ਕਿ ਸਾਡੀ ਮਾਂ ਏ, ਸਾਨੂੰ ਜਨਮ ਦਿੱਤਾ, ਅਸੀਂ ਕੋਈ ਤਾਂ ਇਹ ਰੋਕ ਲਈਏ। ਗੁਰਪ੍ਰੀਤ ਵੀਰ ਉਹ ਮਾਂ ਨੂੰ ਲੈ ਕੇ ਗਿਆ ਏ ਆਪਦੇ ਕੋਲੇ। ਉਹਦਾ ਕਹਿਣਾ ਏ ਕਿ ਅਸੀਂ ਇਹਦਾ ਲਿਜਾ ਕੇ ਹੁਣ ਇਲਾਜ ਕਰਵਾਵਾਂਗੇ। ਨਾਲ ਹੀ ਉੱਥੇ ਪੁਲਿਸ ਬੁਲਾਈ ਗਈ। ਪੁਲਿਸ ਨੇ ਇੱਕ ਵਾਰੀ ਦੋ ਜਿਹੜੇ ਪਤੀ ਪਤਨੀ ਆ, ਉਹਨਾਂ ਨੂੰ ਲੈ ਗਏ ਆ, ਅਰੈਸਟ ਕਰਕੇ ਲੈ ਗਏ ਆ। ਅੱਗੇ ਪੁਲਿਸ ਇਸ ਮਾਮਲੇ ਵਿੱਚ ਕੀ ਕਾਰਵਾਈ ਕਰਦੀ ਆ, ਉਹ ਤਾਂ ਆਉਣ ਵਾਲਾ ਵਕਤ ਦੱਸੂ। ਪਰ ਬੇਹੱਦ ਸ਼ਰਮਸਾਰ ਕਰਦਾ ਇਹ ਮਾਮਲਾ ਕਿ 85 ਸਾਲਾਂ ਦੀ ਤੁਹਾਡੀ ਬਜ਼ੁਰਗ ਮਾਂ ਤੇ ਮਾਂ ਨੂੰ ਐਂ ਕੁੱਟਿਆ ਜਾ ਰਿਹਾ ਏ, ਜਿਹਨੂੰ ਦੇਖ ਕੇ ਹਰ ਇਨਸਾਨ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਆ ਕਿ ਇੰਨਾ ਜ਼ਿਆਦਾ ਤਸ਼ੱਦਦ। ਤੇ ਮਾਂ ਹਲੇ ਵੀ ਵਿਚਾਰੀ ਕਹਿੰਦੀ ਆ ਕਿ ਕੋਈ ਗੱਲ ਨਹੀਂ, ਬਸ ਛੱਡ ਦਿਓ ਇਸ ਗੱਲ ਨੂੰ, ਜੋ ਕੁਝ ਮੇਰੇ ਕਰਮਾਂ ਵਿੱਚ ਸੀ ਮੈਨੂੰ ਉਹ ਮਿਲ ਗਿਆ। ਤਾਂ ਮਾਂ ਦਾ ਇਹ ਵੀ ਕਹਿਣਾ, ਜਦੋਂ ਗੁਰਪ੍ਰੀਤ ਵੀਰ ਨੇ ਉਹ ਮਾਂ ਨੂੰ ਪੁੱਛਿਆ ਕਿ ਮਾਂ ਵੀ ਤੈਨੂੰ ਕਿੰਨਾ ਕੁ ਇਹਨਾਂ ਦੁਆਰਾ, ਤੇਰਾ ਪਤੀ ਤੈਨੂੰ ਕਿੰਨਾ ਕੁੱਟਦਾ ਸੀ? ਤਾਂ ਮਾਂ ਕਹਿੰਦੀ ਕਿ ਮੇਰੇ ਘਰ ਵਾਲੇ ਨੇ ਮੈਨੂੰ ਕਦੇ ਵੀ ਕੁਝ ਨਹੀਂ ਕਿਹਾ ਸੀ। ਕਹਿੰਦੀ ਮੈਂ ਸੱਚ ਕਹਿੰਦੀ ਆ ਕਿ ਮੇਰੇ ਮਾਂ-ਬਾਪ ਦੀ ਵੀ ਮੈਂ ਲਾਡਲੀ ਸੀ, ਮੇਰੇ ਮਾਂ-ਬਾਪ ਨੇ ਵੀ ਮੈਨੂੰ ਕਦੇ ਝਿੜਕ ਤੱਕ ਨਹੀਂ ਦਿੱਤੀ ਸੀ, ਪਰ ਸਾਰੀਆਂ ਕਸਰਾਂ ਤਾਂ ਉਹਦੇ ਖੁਦ ਦੇ ਪੁੱਤ ਨੇ ਹੀ ਕੱਢਤੀਆਂ। ਇੰਨਾ ਜ਼ਿਆਦਾ ਪੁੱਤ ਵੱਲੋਂ ਤਸ਼ੱਦਦ ਕੀਤਾ ਗਿਆ ਮਾਂ ਤੇ। ਦੱਸਿਆ ਜਾ ਰਿਹਾ ਕਿ ਪਹਿਲਾਂ ਮਾਂ ਇੱਕ ਜਿੱਥੇ ਗੈਲਰੀ ਵਿੱਚ ਪੈਂਦੀ ਸੀ ਕਿਸੇ, ਉੱਥੇ CCTV camera ਲੱਗਾ ਵਾ ਸੀਗਾ। ਤਾਂ ਪੁੱਤ ਨੂੰ ਐਂ ਹੋ ਗਿਆ ਕਿ ਹੁਣ ਮੇਰੀ ਮਾਂ ਦੀ ਜਿਹੜੀ ਕੁੱਟਮਾਰ ਮੈਂ ਕਰਦਾ, ਉਹ CCTV ਰਾਹੀਂ ਲੋਕਾਂ ਕੋਲੇ ਜਾਊਗੀ, ਜੇ ਕਿਸੇ ਦੇ ਹੱਥ ਲੱਗ ਗਈ ਤਾਂ। ਤਾਂ ਹੁਣ ਉਹਨਾਂ ਨੇ, ਗੁਰਪ੍ਰੀਤ ਵੀਰ ਨੇ ਦੱਸਿਆ ਕਿ ਹੁਣ ਇਹਨਾਂ ਨੇ ਮਾਂ ਨੂੰ ਇੱਥੋਂ ਚੁੱਕ ਕੇ ਕਮਰੇ ਦੇ ਵਿੱਚ ਰੱਖਤਾ ਵੀ ਚੱਲ ਉੱਥੇ ਅਸੀਂ ਕੁੱਟਾਂ ਮਾਰਾਂਗੇ ਤਾਂ ਪਤਾ ਨਹੀਂ ਲੱਗੂਗਾ। ਪਰ ਉਸ ਮਾਂ ਦੀ ਧੀ ਨੇ ਹੀ ਜਿਹੜਾ ਗੁਰਪ੍ਰੀਤ ਵੀਰ ਕੋਲੇ ਇਹ ਸਾਰੀਆਂ CCTV footage ਦਿੱਤੀਆਂ ਤੇ ਉਹਨਾਂ ਨੇ ਕਿਹਾ ਕਿ ਮੇਰੀ ਮਾਂ ਨੂੰ ਉੱਥੋਂ ਕੱਢੋ। ਧੀ ਆਸਟ੍ਰੇਲੀਆ ਰਹਿੰਦੀ ਆ। ਤਾਂ ਧੀ ਦਾ ਕਹਿਣਾ ਏ ਕਿ ਮੈਂ ਆਪਣੀ ਮਾਂ ਨੂੰ ਆਪਣੇ ਕੋਲ ਲੈ ਜਾਊਂਗੀ, ਇੱਕ ਵਾਰੀ ਤੁਸੀਂ ਲੈ ਕੇ ਜਾਓ। ਉਸ ਬਜ਼ੁਰਗ ਮਾਂ ਦੀ ਦੋਹਤੀ ਤੇ ਗੁਰਪ੍ਰੀਤ ਵੀਰ ਹੁਰੀ ਉਹਨੂੰ ਲੈਣ ਆਉਂਦੇ ਆ। ਪਰ ਬੇਹੱਦ ਭਾਵੁਕ ਕਰਦਾ ਤੇ ਸ਼ਰਮਸਾਰ ਕਰਦਾ ਇਹ ਮਾਮਲਾ ਕਿ ਇੱਕ ਬਜ਼ੁਰਗ ਮਾਂ ਨੂੰ ਸਾਰਿਆਂ ਨੇ ਹੀ ਕੁੱਟ ਸਿੱਟਿਆ। ਨੂੰਹ ਨੇ ਤਸ਼ੱਦਦ ਕੀਤਾ, ਪੁੱਤ ਨੇ ਇੰਨਾ ਜ਼ਿਆਦਾ ਤਸ਼ੱਦਦ ਕੀਤਾ। ਉਹ ਤਾਂ ਮਾਂ ਕਹਿੰਦੀ ਹੈ ਨਾ ਕਿ ਪੁੱਤ ਤਾਂ ਮੈਨੂੰ ਬੋਲਣ ਵੀ ਨਹੀਂ ਦਿੰਦਾ, ਉਹਨੂੰ ਤਾਂ ਕੋਈ ਗੱਲ ਕਹੀ ਨਹੀਂ ਜਾ ਸਕਦੀ। ਤੇ ਜਿਹੜੀ ਧੀ ਆ, ਉਹਨੇ ਭਾਵੇਂ ਇੱਕ ਵਾਰ ਹੀ ਸਹੀ, ਪਰ ਉਹਨੇ ਵੀ ਆਪਣੀ ਮਾਂ ਤੇ ਹੱਥ ਚੁੱਕਿਆ। ਕਿਉਂ? ਕਿਉਂ? ਤੁਹਾਨੂੰ ਵੀ ਤਾਂ ਮਾਂ ਨੇ ਪਾਲਿਆ ਹੀ ਹੈ ਨਾ, ਤੁਹਾਨੂੰ ਵੀ ਤਾਂ ਮਾਂ ਨੇ ਪਾਲਿਆ। ਤੁਸੀਂ ਵੀ ਬੜਾ ਕੁਝ ਗਲਤ ਕੀਤਾ ਹੋਣਾ ਆਪਦੀ ਜ਼ਿੰਦਗੀ ਵਿੱਚ। ਕਿਹੜਾ ਬੰਦਾ ਜਿਹੜਾ ਆਪਦੀ ਜ਼ਿੰਦਗੀ ਵਿੱਚ ਗਲਤੀਆਂ ਨਹੀਂ ਕਰਦਾ? ਤਾਂ ਬੱਚਾ ਤਾਂ ਖਾਸ ਤੌਰ ਤੇ ਵਾਰੀ-ਵਾਰੀ ਗਲਤੀਆਂ ਕਰਦਾ। ਫਿਰ ਮਾਂ ਨੇ ਤਾਂ ਨਾ ਤੁਹਾਨੂੰ ਕੁੱਟਿਆ ਤੇ ਨਾ ਘਰੋਂ ਕੱਢਿਆ, ਉਹਨੇ ਇੰਨੇ ਪਿਆਰ ਨਾਲ ਤੁਹਾਨੂੰ ਰੱਖਿਆ ਤੇ ਤੁਸੀਂ ਆਪਣੀ ਮਾਂ ਨੂੰ ਹੀ ਕੁੱਟਣਾ ਸ਼ੁਰੂ ਕਰਤਾ। ਸੱਚੀ ਬਹੁਤ ਸ਼ਰਮ ਆਈ ਇਹ ਘਟਨਾ ਦੇਖ ਕੇ।